ਅੰਮ੍ਰਿਤਸਰ ਵਿੱਚ ਆਪਰੇਸ਼ਨ ਸੰਧੂਰ ਦੀ ਸਫਲਤਾ ਤੇ ਇੱਕ ਵਿਸ਼ਾਲ ਤਿਰੰਗਾ ਯਾਤਰਾ ਭਾਜਪਾ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਦੀ ਅਗਵਾਈ ਹੇਠ ਕੱਢੀ ਗਈ। ਅੰਮ੍ਰਿਤਸਰ ਦੇ ਵੱਖ-ਵੱਖ ਵਪਾਰਕ, ਸਮਾਜਿਕ ਅਤੇ ਧਾਰਮਿਕ ਸੰਗਠਨਾਂ ਤੋਂ ਇਲਾਵਾ ਰਾਸ਼ਟਰੀ ਪੱਧਰ, ਰਾਜ ਪੱਧਰ, ਜ਼ਿਲ੍ਹਾ ਪੱਧਰ ਤੋਂ ਲੈ ਕੇ ਬੂਥ ਪੱਧਰ ਤੱਕ ਦੇ ਭਾਜਪਾ ਆਗੂਆਂ ਅਤੇ ਵਰਕਰਾਂ ਨੇ ਆਪਣੇ ਵਾਹਨਾਂ ਅਤੇ ਸਾਥੀਆਂ ਨਾਲ ਇਸ ਤਿਰੰਗਾ ਯਾਤਰਾ ਵਿੱਚ ਹਿੱਸਾ ਲਿਆ। ਇਸ ਤਿਰੰਗਾ ਯਾਤਰਾ ਨੂੰ ਸੇਵਾ ਮੁਕਤ ਫੌਜ ਦੇ ਬ੍ਰਿਗੇਡੀਅਰ ਸੁਧੀਰ ਕੁਮਾਰ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਹ ਤਿਰੰਗਾ ਯਾਤਰਾ ਹਾਲ ਗੇਟ ਤੋਂ ਸ਼ੁਰੂ ਹੋ ਕੇ ਹਾਥੀ ਗੇਟ ਤੇ ਸਮਾਪਤ ਹੋਈ। ਇਸ ਮੌਕੇ ਭਾਜਪਾ ਅੰਮ੍ਰਿਤਸਰ ਇੰਚਾਰਜ ਅਤੇ ਸਾਬਕਾ ਸੀਪੀਐਸ ਕੇਡੀ ਭੰਡਾਰੀ, ਜ਼ਿਲ੍ਹਾ ਜਨਰਲ ਸਕੱਤਰ, ਸਾਬਕਾ ਮੰਤਰੀ ਪ੍ਰੋਫੈਸਰ ਲక్ష్ਮੀ ਕਾਂਤਾ ਚਾਵਲਾ, ਰਾਜਿੰਦਰ ਮੋਹਨ ਸਿੰਘ ਛੀਨਾ, ਰਾਕੇਸ਼ ਗਿੱਲ, ਰਾਕੇਸ਼ ਸ਼ਰਮਾ, ਰਮਾ ਮਹਾਜਨ, ਕੇਂਦਰੀ ਵਿਧਾਨ ਸਭਾ ਇੰਚਾਰਜ ਡਾਕਟਰ ਰਾਮ ਚਾਵਲਾ, ਉੱਤਰੀ ਵਿਧਾਨ ਸਭਾ ਇੰਚਾਰਜ ਸੁਖਮਿੰਦਰ ਸਿੰਘ ਪਿੰਟੂ, ਪੱਛਮੀ ਵਿਧਾਨ ਸਭਾ ਇੰਚਾਰਜ ਕੁਮਾਰ ਅਮਿਤ, ਦੱਖਣੀ ਵਿਧਾਨ ਸਭਾ ਇੰਚਾਰਜ ਹਰਜਿੰਦਰ ਸਿੰਘ ਠੇਕੇਦਾਰ, ਜ਼ਿਲ੍ਹਾ ਯੁਵਾ ਮੋਰਚਾ ਪ੍ਰਧਾਨ ਅਤੇ ਵਿਰੋਧੀ ਧਿਰ ਦੇ ਨੇਤਾ ਕੌਂਸਲਰ ਗੌਰਵ ਗਿੱਲ, ਜ਼ਿਲ੍ਹਾ ਮਹਿਲਾ ਮੋਰਚਾ ਪ੍ਰਧਾਨ ਅਤੇ ਕੌਂਸਲਰ ਸ਼ਰੂਤੀ ਵਿਜ, ਜ਼ਿਲ੍ਹਾ ਓਬੀਸੀ ਮੋਰਚਾ ਪ੍ਰਧਾਨ ਕਵਲਜੀਤ ਸਿੰਘ ਸਨੀ, ਕੌਂਸਲਰ ਕ੍ਰਿਤੀ ਅਰੋੜਾ, ਕੌਂਸਲਰ ਅਮਨ ਐਰੀ, ਕੌਂਸਲਰ ਵਿਕਾਸ ਗਿੱਲ, ਗੁਰਪ੍ਰਤਾਪ ਸਿੰਘ ਟਿੱਕਾ, ਅਜੇਬੀਰਪਾਲ ਸਿੰਘ ਰੰਧਾਵਾ ਵੀ ਮੌਜੂਦ ਸਨ। ਪੂਰਾ ਅੰਮ੍ਰਿਤਸਰ ਤਿਰੰਗਾ ਲਹਿਰਾਉਂਦੇ ਅਤੇ ਫੌਜ ਅਤੇ ਪ੍ਰਧਾਨ ਮੰਤਰੀ ਮੋਦੀ ਦੀ ਹਿੰਮਤ ਨੂੰ ਸਲਾਮ ਕਰਦੇ ਦੇਖਿਆ ਗਿਆ।
भारत ने पाकिस्तान को जो लोहे के चने चबवाए हैं और पाकिस्तान मुंह के बल गिरा है, मांग करके उसने युद्धबंदी ली है। भारत का गौरव बढ़ा है, तो भारत का ये गौरव बढ़ा है। तिरंगा हमारा शान है, हमारी सम्मान है, देश की शान है।
ਸਾਡੀ ਸੈਨਾ ਨੇ ਜਿਸ ਤਰੀਕੇ ਦੇ ਨਾਲ ਉਹਦਾ ਬਦਲਾ ਲੈਣ ਬਦਲਾ ਲੈਣ ਵਾਸਤੇ ਪਾਕਿਸਤਾਨ ਦੇ ਵਿੱਚ ਵੜ ਕੇ, ਪੀਓਕੇ ਦੇ ਵਿੱਚ ਵੜ ਕੇ ਜਿਹੜੇ ਆਤੰਕਵਾਦੀ ਕੈਂਪ ਸੀਗੇ, ਉਹਨਾਂ ਦੇ ਸੈਨਿਕ ਅੱਡੇ ਸੀਗੇ, ਜਿਸ ਤਰੀਕੇ ਨਾਲ ਧਵਸਤ ਕੀਤੇ ਆ ਔਰ ਇੱਕ ਮੈਸੇਜ ਦਿੱਤਾ, ਪੂਰੇ ਹਿੰਦੁਸਤਾਨ 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਇੱਕ ਮੈਸੇਜ ਗਿਆ ਕਿ ਹਿੰਦੁਸਤਾਨ ਹੁਣ ਤਾਕਤਵਰ ਮੁਲਕ ਬਣ ਚੁੱਕਾ ਵਾ।
ਮੋਦੀ ਜੀ ਨੇ ਪਾਕਿਸਤਾਨ ਦੇ ਵਿੱਚ ਵੜ ਕੇ ਉਹਨਾਂ ਦੇ ਟ੍ਰੇਨਿੰਗ ਸੈਂਟਰ ਵੀ ਉਡਾਏ ਔਰ ਉਹ ਆਤੰਕਵਾਦੀਆਂ ਨੂੰ ਵੀ ਧਵਸਤ ਕੀਤਾ, ਉਹਨਾਂ ਦੇ ਸਾਰੇ ਟਿਕਾਣੇ ਧਵਸਤ ਕੀਤੇ। ਇਹ ਸੀ ਸਾਡੇ ਪ੍ਰਧਾਨ ਮੰਤਰੀ, ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਔਰ ਸਾਡੇ ਸੈਨਿਕ, ਜਿਨ੍ਹਾਂ ਨੇ ਉਹਨਾਂ ਦੇ ਘਰ ਵੜ ਕੇ ਉਹਨਾਂ ਨੂੰ ਧਵਸਤ ਕੀਤਾ। ਹੁਣ ਅੱਜ ਦੀ ਜੋ ਅੰਮ੍ਰਿਤਸਰ ਵਾਸੀਆਂ ਨੇ ਅੱਜ ਜੋ ਇਹ ਤਿਰੰਗਾ ਯਾਤਰਾ ਕੱਢ ਕੇ ਦਿਖਾਈ ਹੈ, ਇਹ ਇੱਕ ਤੁਸੀਂ ਸੰਤੇ ਸੰਕੇਤ ਹੈ ਪਾਕਿਸਤਾਨ ਨੂੰ ਵੀ ਇਕੱਲੀ ਸੈਨਾ ਹੀ ਨਹੀਂ ਉਹਨਾਂ ਦੇ ਦੁਆਲੇ ਹੋਏਗੀ। ਜੇ ਐਰਕੀ ਉਹਨਾਂ ਨੇ ਕੋਈ ਹਮਾਕਤ ਕੀਤੀ, ਸਾਡੇ ਸਾਰੇ ਦੇ ਸਾਰੇ ਨਾਗਰਿਕ ਵੀ ਉਹਨਾਂ ਨੂੰ ਧਵਸਤ ਕਰਨ ਦੇ ਵਿੱਚ ਐਰਕੀ ਉਹਨਾਂ ਦੇ ਨਾਲ ਸਾਥ ਦੇਣਗੇ।
ਪੂਰੇ ਹਿੰਦੁਸਤਾਨ ਦੇ ਵਿੱਚ ਇਹ ਯਾਤਰਾਵਾਂ ਭਾਰਤੀ ਜਨਤਾ ਪਾਰਟੀ ਔਰ ਆਮ ਨਾਗਰਿਕ ਵੱਲੋਂ ਇਹ ਯਾਤਰਾਵਾਂ ਕੱਢੀਆਂ ਜਾ ਰਹੀਆਂ, ਕਿਉਂਕਿ ਇਹ ਯਾਤਰਾਵਾਂ ਜਿਹੜਾ ਸੈਨਿਕਾਂ ਨੇ ਪਰਾਕਰਮ ਦਿਖਾਇਆ, ਉਹਨਾਂ ਦੇ ਪਰਾਕਰਮ ਦੇ ਵਿੱਚ ਉਹਨਾਂ ਨੂੰ ਸਲਾਮੀ ਦੇਣ ਵਾਸਤੇ, ਉਹਨਾਂ ਨੂੰ ਪ੍ਰਣਾਮ ਕਰਨ ਵਾਸਤੇ, ਉਹਨਾਂ ਨੂੰ ਉਹ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਨੂੰ ਪ੍ਰਣਾਮ ਕਰਨ ਵਾਸਤੇ ਇਹ ਯਾਤਰਾ ਕੱਢੀ ਗਈ ਆ।
ਸਾਡੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜਿਹੜੇ ਆਰਾਮ ਨਾਲ ਸੁੱਤੇ ਰਹੇ ਆ ਇੰਨੇ ਯੁੱਧ ਦੇ ਵਿੱਚ ਵੀ, ਬਾਲ ਬਾਂਕਾ ਨਹੀਂ, ਇਹ ਸਭ ਸੈਨਾ ਦੀ ਕਰਾਮਾਤ ਆ। ਇਸ ਕਰ ਜਦੋਂ ਇਹੋ ਜਿਹਾ ਟਾਈਮ ਹੋਵੇ, ਸਾਰੇ ਇਸ ਤਰ੍ਹਾਂ ਹੀ ਬਾਹਰ ਨਿਕਲਿਆ ਕਰੋ।
ये देश है वीर जवानों का, अलबेलों का, मस्तानों का, इस देश का यारो क्या कहना। ਜੀ ਬਿਲਕੁਲ, ਭਾਰਤੀ ਸੈਨਾ ਵੱਲੋਂ ਜਿਹੜਾ ਪਾਕਿਸਤਾਨ ਨੂੰ ਕਰਾਰਾ ਜਵਾਬ ਦਿੱਤਾ ਗਿਆ, ਇਸੇ ਤਹਿਤ ਹੀ ਦੇਸ਼ ਦੇ ਵੱਖ-ਵੱਖ ਭਾਗਾਂ ਵਿੱਚ ਤਿਰੰਗਾ ਯਾਤਰਾ ਕੱਢੀ ਗਈ। ਇਸੇ ਤਹਿਤ ਹੀ ਅੰਮ੍ਰਿਤਸਰ ਵਿੱਚ ਵੀ ਤਿਰੰਗਾ ਯਾਤਰਾ ਕੱਢੀ ਗਈ ਸੀ ਅਤੇ ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਆਖਿਆ ਕਿ ਭਾਰਤੀ ਸੈਨਾ ਨੂੰ ਇਸ ਲਈ ਸਲਾਮ ਹੈ। Amritsar Fastway khabarnama ਲਈ ਕੈਮਰਾਮੈਨ ਗੁਰਸੇਵਕ ਸਿੰਘ ਦੇ ਨਾਲ ਰਕੇਸ਼ ਕੁਮਾਰ।